ਹੈ ਕਿੱਥੇ ਐਮਐਲਏ ਸਾਹਿਬ ਸਾਡੇ? ਇੱਕ ਵਾਰੀ ਵੋਟਾਂ ਲਈਆਂ, ਦੁਬਾਰਾ ਤੇ ਇੱਧਰ ਦਾ ਰਾਹ ਹੀ ਭੁੱਲੇ ਹੋਏ ਨੇ ਉਹ।
ਕਿਹੜੇ ਕੰਮ ਚਾਹੁੰਦੇ ਕਿ ਜੇਕਰ ਬੀਜੇਪੀ ਸਰਕਾਰ ਆਉਂਦੀ ਤਾਂ ਕਿਹੜੇ ਕੰਮ ਚਾਹੋਗੇ ਪਹਿਲ ਦੇ ਆਧਾਰ ਤੇ ਹੋਣ?
ਪਹਿਲਾਂ ਤਾਂ ਇੱਕ ਨਸ਼ਾ ਮੁਕਤ ਹੋਣਾ ਚਾਹੀਦਾ ਪੰਜਾਬ, ਜਿਹੜੀ ਗੱਲ ਕਰਨ ਵਾਲੀ ਹੈਗੀ ਆ। ਉਸ ਤੋਂ ਬਾਅਦ ਜਿਹੜਾ ਕੰਮ ਕਰਨ ਵਾਲਾ ਹੈਗਾ ਵਾ ਕਿ ਆਪਣਾ ਇੱਥੋਂ ਦੀਆਂ ਇੱਕ ਮੈਡੀਕਲ ਦੀਆਂ ਜਿਹੜੀਆਂ ਸੰਸਥਾ ਹੈਗੀਆਂ ਨੇ ਵਿਵਸਥਾ, ਇਹ ਕੀਤੀਆਂ ਜਾਣ। ਐਜੂਕੇਸ਼ਨ ਬਹੁਤ ਜ਼ਰੂਰੀ ਹੈ ਕਿਤੇ, ਐਜੂਕੇਸ਼ਨ ਇੱਥੋਂ ਪੰਜਾਬ ਬਹੁਤ ਪਿੱਛੇ ਪੈ ਰਿਹਾ ਵਾ।
ਸੱਚਾਈ ਇਹਦੇ 'ਚ ਕੁਛ ਨਹੀਂ ਹੈਗੀ, ਇਹ ਤਾਂ ਸੱਚਾਈ 4 ਜੂਨ ਨੂੰ ਹੀ ਪਤਾ ਲੱਗੇਗੀ।
ਲੋਕ ਸਭਾ ਚੋਣਾਂ ਮੁਕੰਮਲ ਹੋ ਚੁੱਕੀਆਂ ਨੇ, ਹੁਣ ਉਡੀਕ ਹੈ ਤਾਂ ਉਡੀਕ ਹੈ ਨਤੀਜਿਆਂ ਦੀ। ਮਗਰ 4 ਜੂਨ ਨੂੰ ਦੇਖਾਂਗੇ ਕਿ ਦੇਸ਼ ਵਿੱਚ ਸਰਕਾਰ ਕਿਸ ਦੀ ਬਣਦੀ ਹੈ। ਕਿ ਖਾਸ ਤੌਰ ਤੇ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ 'ਚ ਚਾਰ ਪ੍ਰਮੁੱਖ ਦਾਅਵੇਦਾਰ ਨੇ ਜਿਹੜੇ ਆਪਣੀ ਜਿੱਤ ਦਾ ਦਾਅਵਾ ਕਰਦੇ ਨੇ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਕੁਲਦੀਪ ਸਿੰਘ ਧਾਲੀਵਾਲ, ਜੇਕਰ ਅਸੀਂ ਕਾਂਗਰਸ ਦੀ ਗੱਲ ਕਰੀਏ ਤਾਂ ਗੁਰਜੀਤ ਸਿੰਘ ਔਜਲਾ, ਜੇਕਰ ਅਸੀਂ ਆਮ ਆਦਮੀ ਪਾਰਟੀ ਦੀ ਕੁਲਦੀਪ ਸਿੰਘ ਧਾਲੀਵਾਲ ਤੇ ਜੇਕਰ ਅਕਾਲੀ ਦਲ ਦੀ ਗੱਲ ਕਰੀਏ ਤਾਂ ਅਨਿਲ ਜੋਸ਼ੀ, ਜੇ ਬੀਜੇਪੀ ਦੀ ਗੱਲ ਕਰੀਏ ਤਾਂ ਤਰਨਜੀਤ ਸੰਧੂ। ਇਹ ਪ੍ਰਮੁੱਖ ਦਾਅਵੇਦਾਰ ਨੇ ਜਿਹੜੇ ਦਾਅਵੇ ਕਰਦੇ ਨੇ ਕਿ ਜਿੱਤ ਸਾਡੀ ਪੱਕੀ ਹੈ, ਮਗਰ ਦੇਖਣਾ 4 ਜੂਨ ਨੂੰ ਹੋਵੇਗਾ। ਇਸ ਸਮੇਂ ਅਸੀਂ ਅੰਮ੍ਰਿਤਸਰ ਦੇ ਰਾਮਬਾਗ 'ਚ ਮੌਜੂਦ ਹਾਂ ਤੇ ਲੋਕਾਂ ਕੋਲੋਂ ਜਾਣਾਂਗੇ ਕਿ ਸਰਕਾਰ ਕਿਸ ਦੀ ਬਣ ਰਹੀ ਹੈ ਤੇ ਇਸ ਵਾਰ ਕਿਸ ਨੂੰ ਵੋਟਾਂ ਪਾਈਆਂ ਗਈਆਂ ਨੇ। ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਸੰਨੀ ਕੁਮਾਰ ਜੀ।
ਕੀ ਲੱਗਦਾ ਜੀ ਇਸ ਵਾਰ ਕਿਹਦੀ ਸਰਕਾਰ ਬਣਨ ਜਾ ਰਹੀ ਹੈ ਜੇ 1 ਜੂਨ ਨੂੰ ਚੋਣਾਂ ਹੋ ਚੁੱਕੀਆਂ ਨੇ?
ਸਰਕਾਰ ਤੇ ਦੇਖੋ ਜੀ, ਸੈਂਟਰ ਗੌਰਮੈਂਟ ਦੇ ਇਸ ਟਾਈਮ ਜਿਹੜੀ ਚੱਲਦੀ ਪਈ ਹੈ, ਉਹ ਤੇ ਆਪਣਾ ਸ਼ੇਰ, ਬੱਬਰ ਸ਼ੇਰ ਜਿਹੜਾ ਹੈਗਾ ਵਾ, ਉਹ ਤੇ ਹੈਗਾ ਹੀ ਹੈ। ਤੇ ਜੇ ਇੱਥੇ ਵੀ ਕਿਧਰੇ ਸਮੁੰਦਰੀ ਸਾਹਿਬ ਆ ਜਾਣ ਤੇ ਮੈਂ ਕਹਿੰਦਾ ਗੱਲਬਾਤ ਬਣ ਜਾਵੇ ਜੀ, ਪਤਾ ਲੱਗ ਜੂਗਾ ਪੰਜਾਬ ਨੂੰ ਕਿ ਵਾਕਿਆ ਸੁਧਾਰ ਹੋਇਆ ਹੈ। ਇਸ ਵਾਰੀ ਤਾਂ ਕੁਛ ਨੱਥ ਪੈ ਜੂਗੀ ਫਿਰ ਜਿਹੜੇ ਆ ਨਸ਼ੇੜੀਆਂ ਨੂੰ, ਇਹ ਨਸ਼ਾ ਵੇਚਣ ਵਾਲਿਆਂ ਨੂੰ, ਤੇ ਕੁਛ ਹੱਦ ਤੱਕ ਜੋ ਆਪਣਾ ਇੰਪਰੂਵਮੈਂਟ ਚਾਹੀਦਾ ਵਾ ਆਪਣੇ ਪੰਜਾਬ ਨੂੰ, ਜਿੰਨਾ ਕੁ ਪੰਜਾਬ ਸਾਡਾ ਪਿੱਛੇ ਪਈ ਜਾ ਰਿਹਾ ਵਾ, ਉਹ ਸੁਧਾਰ ਤਦ ਹੀ ਹੋਊਗਾ ਜੇ ਉੱਤੋਂ ਸਰਕਾਰ ਉਹ ਚੱਲੀ ਹੈ, ਇੱਥੇ ਵੀ ਉਹੀ ਬਣੇ।
ਬੀਜੇਪੀ।
ਬੀਜੇਪੀ ਸਰਕਾਰ ਬਣਦੀ ਤੇ ਇਹੋ ਹੀ।
ਮਗਰ ਆਮ ਆਦਮੀ ਪਾਰਟੀ ਦਾਅਵਾ ਕਰ ਰਹੀ ਹੈ ਕਿ 13-0 ਸਾਡੇ ਪੱਕੇ ਹਨ।
ਨਾ ਜੀ, ਕਿੱਥੇ 13-0 ਕੀਤਾ ਕੀ ਇਹ ਆਮ ਆਦਮੀ ਪਾਰਟੀ ਨੇ? ਮੈਂ ਸੋਚਦਾ ਵਾਂ ਜੀ ਸਾਡੇ ਤੱਕ ਜੇ 3 ਸਾਲ ਹੋ ਗਏ ਨੇ, ਮੇਰੇ ਖਿਆਲ ਨਾਲ 2.5-3 ਸਾਲ ਹੋ ਗਏ ਨੇ ਆਮ ਆਦਮੀ ਪਾਰਟੀ ਨੂੰ, ਮੇਰੇ ਹਿਸਾਬ ਨਾਲ ਅਸੀਂ ਐਮਐਲਏ ਦੀ ਸ਼ਕਲ ਨਹੀਂ ਵੇਖੀ ਆਪਣੇ। ਹੈ ਕਿੱਥੇ ਐਮਐਲਏ ਸਾਹਿਬ ਸਾਡੇ? ਇੱਕ ਵਾਰੀ ਵੋਟਾਂ ਲਈਆਂ, ਦੁਬਾਰਾ ਤੇ ਇੱਧਰ ਦਾ ਰਾਹ ਹੀ ਭੁੱਲੇ ਹੋਏ ਨੇ ਉਹ।
ਕਿਹੜੇ ਕੰਮ ਚਾਹੁੰਦੇ ਕਿ ਜੇਕਰ ਬੀਜੇਪੀ ਸਰਕਾਰ ਆਉਂਦੀ ਤਾਂ ਕਿਹੜੇ ਕੰਮ ਚਾਹੋਗੇ ਪਹਿਲ ਦੇ ਆਧਾਰ ਤੇ ਹੋਣ?
ਕੰਮ ਦੇਖੋ ਜੀ, ਪਹਿਲਾਂ ਤਾਂ ਇੱਕ ਨਸ਼ਾ ਮੁਕਤ ਹੋਣਾ ਚਾਹੀਦਾ ਪੰਜਾਬ, ਜਿਹੜੀ ਗੱਲ ਕਰਨ ਵਾਲੀ ਹੈਗੀ ਆ। ਉਸ ਤੋਂ ਬਾਅਦ ਜਿਹੜਾ ਕੰਮ ਕਰਨ ਵਾਲਾ ਹੈਗਾ ਵਾ ਕਿ ਆਪਣਾ ਇੱਥੋਂ ਦੀਆਂ ਇੱਕ ਮੈਡੀਕਲ ਦੀਆਂ ਜਿਹੜੀਆਂ ਸੰਸਥਾ ਹੈਗੀਆਂ ਨੇ ਵਿਵਸਥਾ, ਇਹ ਕੀਤੀਆਂ ਜਾਣ। ਐਜੂਕੇਸ਼ਨ ਬਹੁਤ ਜ਼ਰੂਰੀ ਹੈ ਕਿਤੇ, ਐਜੂਕੇਸ਼ਨ ਇੱਥੋਂ ਪੰਜਾਬ ਬਹੁਤ ਪਿੱਛੇ ਪੈ ਰਿਹਾ ਵਾ, ਕਿਉਂਕਿ ਇਹ ਜਿੰਨਾ ਵੀ ਪੜ੍ਹਾਈ ਲਿਖਾਈ ਦਾ ਸਿਸਟਮ ਹੈਗਾ ਇਹ ਬੰਦ ਹੋਇਆ ਵਾ ਤੇ ਨਸ਼ਿਆਂ ਵੱਲ ਤੁਰ ਪਈ ਹੈ ਜਿੰਨੀ ਵੀ ਹੈਗੀ ਹੈ। ਨਵੀਂ ਜਨਰੇਸ਼ਨ ਤੇ ਅੱਜ ਕੱਲ੍ਹ ਬਹੁਤ ਜ਼ਿਆਦਾ ਨਸ਼ਿਆਂ ਦੇ ਵਿੱਚ ਵੜੀ ਹੋਈ ਹੈ। ਇਸ ਕਰਕੇ ਪਹਿਲਾਂ ਤਾਂ ਇੱਕ ਮੈਡੀਕਲ ਦਾ ਇੱਥੇ ਮਸਲਾ ਹੱਲ ਹੋਣਾ ਚਾਹੀਦਾ ਵਾ, ਦੂਜਾ ਐਜੂਕੇਸ਼ਨ ਦਾ, ਇਹ ਬਹੁਤ ਜ਼ਰੂਰੀ ਹੈਗੇ ਨੇ ਸਾਡੇ ਪੰਜਾਬ ਦੇ ਵਿੱਚ।
ਕੀ ਲੱਗਦਾ ਪੰਜਾਬ ਤੋਂ ਬਾਅਦ ਜੇ ਗੱਲ ਕਰੀਏ ਤਾਂ ਗੱਠਜੋੜ ਦੀ ਸਰਕਾਰ ਬਣਨ ਜਾ ਰਹੀ ਹੈ, ਮਗਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਸਾਡੀ ਸਰਕਾਰ ਗੱਠਜੋੜ ਦੇ ਨਾਲ ਕੇਂਦਰ ਵਿੱਚ ਬਣ ਰਹੀ ਹੈ। ਕੀ ਲੱਗਦਾ ਬਣੂਗੀ?
ਨਹੀਂ, ਆਪਾਂ ਨੂੰ ਨਹੀਂ ਲੱਗਦਾ ਜੀ ਇਹ ਕੁਝ ਹੋਊਗਾ। ਉਹ ਮੈਂ ਵੇਖਿਆ ਜੀ ਜਿਹੜੀਆਂ ਹੁਣ ਅੱਜ ਕੱਲ੍ਹ YouTube ਦੇ ਉੱਤੇ ਲੱਗੀਆਂ ਹੋਈਆਂ ਨੇ, FB 'ਤੇ ਵੀ ਆਉਂਦੀਆਂ ਨੇ, Instagram 'ਤੇ ਵੀ ਆ ਰਹੀਆਂ ਨੇ, ਕੇਜਰੀਵਾਲ ਸਾਹਿਬ ਜਾ ਕੇ ਤੇ ਉੱਥੇ ਆਪਣਾ ਰਾਹੁਲ ਗਾਂਧੀ ਜੀ ਨਾਲ ਜੱਫੀਆਂ ਪਾ ਰਹੇ ਨੇ, ਇਹਨਾਂ ਨੇ ਕੀ ਸਰਕਾਰ ਬਣਾਉਣੀ? ਤੇ
ਰਾਹੁਲ ਗਾਂਧੀ ਜੀ ਵੀ ਦਾਅਵਾ ਕਰ ਰਹੇ ਜਿਸ ਤਰ੍ਹਾਂ 295 ਸਿੱਧੂ ਮੂਸੇਵਾਲੇ ਦਾ ਗਾਣਾ ਤੇ ਸਾਡੀਆਂ ਸੀਟਾਂ ਵੀ ਇੰਨੀਆਂ ਆਉਣਗੀਆਂ।
ਆਉਣਗੀਆਂ, ਵੇਖਦੇ ਆ ਜੀ, ਆ ਲੱਗੇ ਨੇ, ਚੋਣ ਲੱਗੇ ਹੀ ਹੈਗੇ ਨੇ, ਕੱਲ੍ਹ ਪਰਸੋਂ ਦੇ ਵਿੱਚ ਵਿੱਚ ਪਤਾ ਲੱਗ ਜੂਗਾ, ਕੱਲ੍ਹ ਹੀ ਪਤਾ ਲੱਗ ਜਾਣਾ ਅੱਵਲ ਤੇ ਕੀ ਆਇਆ ਤੇ ਕੀ ਗਿਆ ਵਾ, ਇਹੋ ਜੂਗਾ ਪਤਾ ਲੱਗ ਜੂਗਾ। ਬਾਕੀ ਜੋ ਐਤਕੀ ਤੇ ਲਾਟਰੀ ਨਿਕਲੇਗੀ ਜਿਹਦੀ ਵੀ ਨਿਕਲੇਗੀ, ਕਿ ਕਹੀਏ ਅਸੀਂ ਕੋਈ ਧਾਕੜ ਹੋਏਗਾ, ਬਹੁਤ ਉੱਚੇ ਮਾਰਜਨ ਨਾਲ ਕੋਈ ਵੀ ਨਹੀਂ ਜਿੱਤ ਸਕਦਾ। ਐਤਕੀ ਟੱਕਰ ਬਹੁਤ ਜ਼ਿਆਦਾ ਹੋਈ ਹੈ ਤੇ ਪਤਾ ਲੱਗ ਜੂਗਾ ਹੁਣ ਕਿਹਦੇ ਕਰਮਾਂ 'ਚ ਸੀਟ ਹੈਗੀ ਇੱਥੋਂ ਦੀ ਆਦੇ ਐਮਪੀ ਦੀ। ਬਾਕੀ ਜੋ ਹੋਊਗਾ ਵਧੀਆ।
ਜੀ ਬਿਲਕੁਲ, ਹੋਰ ਵੀ ਲੋਕਾਂ ਨਾਲ ਲਗਾਤਾਰ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿਸ ਦੀ ਸਰਕਾਰ ਬਣ ਰਹੀ। ਕੀ ਨਾਮ ਹੈ ਜੀ?
ਮਹਿੰਦਰ ਸਿੰਘ ਜੀ।
ਕੀ ਲੱਗਦਾ ਕਿਸ ਦੀ ਸਰਕਾਰ ਬਣ ਰਹੀ ਹੈ ਇਸ ਵਾਰ?
ਜ਼ਿਆਦਾ ਤਾਂ ਮੋਦੀ ਦਾ ਹੀ ਕਹਿ ਰਹੇ ਨੇ ਤੇ ਬਾਕੀ ਕੁਛ ਸਾਨੂੰ ਇੰਨੀ ਜਾਣਕਾਰੀ ਨਹੀਂ ਹੈਗੀ। ਚਲੋ ਆਹ ਹੈ।
ਜੇ ਅੰਮ੍ਰਿਤਸਰ ਦੀ ਗੱਲ ਕਰੀਏ ਜੀ, ਉਮੀਦਵਾਰ ਅਕਾਲੀ ਦਲ ਤੋਂ ਵੀ ਰਿਹਾ, ਕਾਂਗਰਸ ਤੋਂ ਵੀ ਹੈ, ਕੀ ਲੱਗਦਾ ਕਿਸ ਦੀ ਸਰਕਾਰ ਬਣ ਰਹੀ ਹੈ?
ਇਹ ਵੇਖੋ ਜੀ, ਇਹ ਮੌਕਾ ਹੀ ਦੱਸ ਸਕਦਾ ਜੇ। ਜਦੋਂ ਦੋ ਭਲਵਾਨ ਘੁਲਦੇ ਪਏ, ਇੱਕ ਨੇ ਢੱਠਣਾ ਹੀ ਢੱਠਣਾ। ਹੁਣ ਇਸ ਟਾਈਮ ਤਿੰਨ ਆ, ਚਾਰ ਆ, ਇਹਦੇ ਮੌਕੇ 'ਤੇ ਹੀ ਪਤਾ ਲੱਗਦਾ ਕੀ ਕੁਛ ਹੋ ਰਿਹਾ, ਕੀ ਕੁਛ ਨਹੀਂ ਹੋ ਰਿਹਾ।
ਕੰਮ ਕਿਹੜੇ ਚਾਹੁੰਦੇ ਹੋ ਕਿ ਕੋਈ ਵੀ ਸਰਕਾਰ ਆਵੇ ਤੇ ਕੰਮ ਕਿਹੜੇ ਚਾਹੋਗੇ ਕਿ ਜਿਹੜੇ ਪਹਿਲ ਦੇ ਆਧਾਰ ਤੇ ਹੋਣ?
ਪਹਿਲ ਦੇ ਆਧਾਰ 'ਤੇ ਹੋਵੇ ਵੀ ਇੱਕ ਮਹਿੰਗਾਈ ਘਟੇ, ਇੱਕ ਜੇ ਡਾਕਟਰੀ ਇਲਾਜ ਜਰਾ ਸੰਭਵ ਹੋ ਜਾਣ, ਗਰੀਬ ਬੰਦਾ ਵੀ ਇਲਾਜ ਕਰਵਾ ਸਕੇ, ਕਿਉਂਕਿ ਗਰੀਬ ਬੰਦਾ ਜੋ ਇਲਾਜ ਨਹੀਂ ਹੁੰਦਾ ਤਾਂ ਗਰੀਬ ਬੰਦਾ ਮਰ ਜਾਂਦਾ, ਉਹ ਹਸਪਤਾਲ ਜੋਗੇ ਪੈਸੇ ਨਹੀਂ ਹੁੰਦੇ। ਪਹਿਲੇ ਆਧਾਰ 'ਤੇ ਇਹ ਹੋਣਾ ਚਾਹੀਦਾ ਮੈਡੀਕਲ, ਦੂਜੇ ਨੰਬਰ 'ਤੇ ਮਤਲਬ ਸਕੂਲਾਂ ਦੇ ਬੱਚਿਆਂ ਦੀਆਂ ਫੀਸਾਂ, ਜਿਹੜੇ ਦਾਖਲੇ ਨੇ 10-10, 20-20 ਹਜ਼ਾਰ ਰੁਪਈਆ ਦਾਖਲੇ ਆ, ਉਹ ਮਾਂ ਪਿਓ ਦੇ ਨਹੀਂ ਸਕਦੇ, ਬੱਚੇ ਅਨਪੜ੍ਹ ਰਹਿੰਦੇ ਆ। ਇਹਨਾਂ ਲਈ ਦੋ ਚੀਜ਼ਾਂ ਵੱਲ ਜ਼ਿਆਦਾ ਖਿਆਲ ਦੇਣਾ ਚਾਹੀਦਾ। ਇਹ ਤਾਂ ਤੀਜੀ ਗੱਲ ਤਾਂ ਤੁਰੀ ਫਿਰਦੀ ਰਹਿੰਦੀ ਉਹਦੇ ਗੱਲ ਪਾਈ ਹੈ ਜੀ।
ਤੁਸੀਂ ਵੋਟ ਪਾਈ ਹੈ? ਕੀ ਮਤਦਾਨ ਕਿਸ ਨੂੰ ਕਿਹਨੂੰ ਦਿੱਤਾ?
ਹਾਂਜੀ,
ਕਿਹਨੂੰ ਵੋਟ ਪਾਈ ਤੁਸੀਂ?
ਅਸੀਂ ਬਾਈ ਅਕਾਲੀ ਨੂੰ ਪਾਈ ਆ। ਹਾਂਜੀ।
ਕੀ ਨਾ ਅਕਾਲੀ ਦਲ ਦੀ ਸਰਕਾਰ ਬਣੂਗੀ?
ਇਹ ਨਹੀਂ ਪਤਾ ਨਹੀਂ, ਇਹ ਨਹੀਂ ਕਹਿ ਸਕਦੇ।
ਜੀ ਬਿਲਕੁਲ, ਹੋਰ ਵੀ ਲੋਕ।
ਪਾ ਪਾ ਦਿੱਤੇ ਆ, ਪਰ ਪਤਾ ਨਹੀਂ ਕਿਹਦੇ ਦੋ ਤਿੰਨ ਭਲਵਾਨ ਘੁਲ ਰਹੇ ਨੇ, ਕਿਹਦਾ ਕਿੰਨੇ ਢੱਠਣਾ, ਕਿੰਨੇ ਵੱਜਣਾ, ਕਿੰਨੇ ਅਗਾੜੀ ਆਉਣਾ।
ਜੀ ਬਿਲਕੁਲ, ਹੋਰ ਵੀ ਲੋਕ ਨੇ। ਕੀ ਲੱਗਦਾ ਜੀ ਕਿਹਦੀ ਸਰਕਾਰ ਬਣ ਰਹੀ ਕੇਂਦਰ ਤੇ ਅੰਮ੍ਰਿਤਸਰ ਦੀ ਖਾਸ ਗੱਲ ਕਰੀਏ?
ਦੇਖੋ ਜੀ, ਇਹ ਜਿਹੜਾ ਐਵੇਂ ਹੀ ਸਰਵੇ ਦਿਖਾ ਰਹੇ ਝੂਠਾ। ਦੇਖੋ, ਹੁਣ ਇਹਨਾਂ ਨੇ ਇੱਕ ਗੱਲ ਕਹਿਤੀ, ਹਰਿਆਣੇ 'ਚ 10 ਸੀਟਾਂ ਤੇ 14 ਦੇਣ ਡੇ ਵੀ 14 ਸੀਟਾਂ ਗਈਆਂ, ਇਹ ਸਭ ਕੁਝ ਝੂਠ ਹੈ। ਕੱਲ ਜੋ ਨਜ਼ਰ ਆਣ ਡਿਆ ਜਿਹੜਾ ਅਸਲੀ ਹੈ, ਇੱਥੇ ਪਹਿਲੀ ਵਾਰੀ ਹੁਣ ਕਾਂਗਰਸ ਦੀ ਸਰਕਾਰ ਬਣਨੀ ਹੈ। ਦੂਜੀ ਗੱਲ ਦੇਖੋ, ਅੰਮ੍ਰਿਤਸਰ ਦੇ ਵਿੱਚ ਜੇ ਜੋਸ਼ੀ ਦੀ ਹਲਕਾ ਤੇ ਉੱਥੇ ਔਜਲਾ ਸਾਹਿਬ ਦਾ ਮੁਕਾਬਲਾ ਉਹਦੇ ਨਾਲ ਹੋਣ ਡਿਆ, ਜੇ ਇੱਥੇ ਹੈਗਾ ਤੇ ਇੱਥੇ ਬੀਜੇਪੀ ਨਾਲ ਹੋਣ ਡਿਆ। ਦੇਖੋ, ਮਜੀਠੀਏ ਨੇ ਅਕਾਲੀ ਦਲ ਨੂੰ ਸਾਰਾ ਵੋਟ ਪਵਾਇਆ, ਉੱਥੋਂ ਵੀ ਔਜਲੇ ਨੂੰ ਵੋਟ ਮਿਲਣ ਡਿਆ। ਇਹਨਾਂ ਨੂੰ ਆਪ ਦੇਖੋ, ਜਦੋਂ ਇਹ ਇਕੱਠੇ ਹੁੰਦੇ ਸੀ ਠੀਕ ਹੈ, ਇਹ ਹੁਣ ਇਹਨਾਂ ਦਾ ਕੰਮ ਮੁੱਕ ਗਿਆ ਬੀਜੇਪੀ ਦਾ, ਅਕਾਲੀ ਦਲ ਦਾ, ਇੱਕ ਕਾਂਗਰਸ ਦਾ ਕੰਮ ਹੋਣਾ ਚਾਹੀਦਾ, ਸਿੱਧੀ ਜਿਹੜੀ ਗੱਲ। ਦੂਜੀ ਗੱਲ ਇੱਕ ਹੈ ਕਿ ਹਰ ਗੱਲ 'ਚ ਜਿਹੜਾ ਇਹ ਵੋਟ ਗਿਆ ਸੀ ਆਪ ਨੂੰ, ਇਹ ਝੂਠਾ 2 ਸਾਲਾਂ 'ਚ ਲੱਗ ਲੋਕਾਂ ਨੂੰ ਪਤਾ ਲੱਗ ਗਿਆ। ਜਿਹੜਾ ਕਾਂਗਰਸ ਦਾ ਵੋਟ ਇਹਨਾਂ ਤੋੜਿਆ ਸੀ ਉਹ ਕਾਂਗਰਸ ਨੂੰ ਵਾਪਸ ਹੋ ਗਿਆ, ਜਿਹੜਾ ਬੀਜੇਪੀ ਦਾ ਤੋੜਿਆ ਸੀ ਬੀਜੇਪੀ ਨੂੰ ਵਾਪਸ ਹੋ ਗਿਆ। ਬਾਕੀ 9 ਹਲਕੇ ਆ, ਇਹ 9 ਹਲਕਿਆਂ ਦੇ ਵਿੱਚ ਇੱਕ ਦੋ ਹਲਕੇ ਜ਼ਰੂਰ ਜਿਹੜੇ ਆ ਬੀਜੇਪੀ ਜਿੱਤੇਗੀ, ਕਾਂਗਰਸ 2 ਨੰਬਰ ਤੇ ਆ ਜਾਏਗੀ, ਬਾਕੀ ਸਭ ਜਗ੍ਹਾ ਔਜਲੇ ਦੀ ਲਹਿਰ, ਸਿੱਧੀ ਜਿਹੜੀ ਗੱਲ। ਤੇ ਔਜਲਾ ਸਾਹਿਬ ਹੀ ਜਿੱਤਣਾ ਚਾਹੀਦਾ, ਕਿਉਂਕਿ ਇੱਕ ਗੱਲ ਸਿੱਧੀ ਹੈ ਕਿ ਔਜਲਾ ਸਾਹਿਬ ਨੂੰ ਸ਼ਹਿਰੀ ਬੰਦਾ, ਸ਼ਹਿਰ ਵਾਲਾ ਮਿਲ ਸਕਦੇ ਆ। ਜੇ ਜੋਸ਼ੀ ਹੈ ਤੇ ਉਹ ਵੀ ਸ਼ਹਿਰ ਵਾਲਾ ਬੰਦਾ। ਇਹ ਬੰਦਾ ਕਹਿੰਦੇ ਅਮਰੀਕਾ 'ਚੋਂ ਆ ਗਿਆ, ਨਾ ਕਿਸੇ ਨੂੰ ਜਾਣਦਾ, ਨਾ ਕੋਈ ਗੱਲ, ਕਾਹਦੇ ਵਾਸਤੇ ਵੋਟ ਪਾਈਏ? ਦੇਖੋ, ਇਹ ਜਿਸ ਤਰ੍ਹਾਂ ਹੁਣ ਤੁਹਾਨੂੰ ਇਹਨਾਂ ਕਿਹਾ, ਇਹਨਾਂ ਨੂੰ ਇੱਥੇ ਇਹ ਬਣਾਉਣਾ ਸੀ ਕਿ ਯਾੜਤਾ, ਹੁਣ ਇਹਨਾਂ ਦੇ ਇੱਥੇ ਕਾਰੋਬਾਰ ਕਟਾਦੀ ਵੀ ਖੋਖੇ ਇਹਨਾਂ ਦੇ ਬਣਨੇ ਚਾਹੀਦੇ ਤੇ ਉਹ ਕਾਂਗਰਸ ਹੀ ਬਣਾ ਸਕਦੀ, ਸਿੱਧੀ ਜਿਹੜੀ ਗੱਲ, ਹੋਰ ਨਹੀਂ ਕੋਈ ਬਣਵਾ ਸਕਦਾ।
ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ?
ਆਮ ਆਦਮੀ ਪਾਰਟੀ ਦਾ ਕੰਮ ਮੁੱਕ ਗਿਆ। ਤੁਸੀਂ ਇੱਕ ਗੱਲ ਵੇਖੋ, ਮੈਨੂੰ ਤਾਂ ਜੋ ਨਜ਼ਰ ਆਉਣ ਡਿਆ, ਇਹਨੂੰ ਉੱਤੋਂ ਹਦਾਇਤ ਹੋ ਗਈ, 4 ਦਿਨ ਹੋ ਗਏ ਆ, ਇਹ ਘਰੋਂ ਹੀ ਨਹੀਂ ਨਿਕਲਿਆ। ਇਹਦਾ ਹੀ ਕੰਮ ਹੋ ਗਿਆ ਕਿ ਇਹਨੇ ਕਿਹਾ ਵੀ ਕਾਂਗਰਸ ਨੂੰ ਵੋਟਾਂ ਪਾ ਦਿਓ। ਜੋ ਮੈਨੂੰ ਜੋ ਜਾਪਦਾ, ਜਿਹੜੀ ਗੱਲ ਜਿਸ ਤਰ੍ਹਾਂ ਦੇਖੋ, ਅਕਾਲੀ ਦਲ ਤੇ ਬੀਜੇਪੀ ਇਕੱਠੇ ਹੁੰਦੇ ਸੀ, ਅੰਦਰ ਖਾਤੇ ਇਹਨਾਂ ਨਾਲ ਵੀ ਇਕੱਠੇ ਹੋ ਕੇ ਜੋ ਮਰਜ਼ੀ ਇਹਨਾਂ ਕੀਤਾ। ਇੱਕ ਗੱਲ ਸਿੱਧੀ, ਇਹ 2 ਨੰਬਰ ਤੇ ਧਾਰੀਵਾਲ ਆ ਜੇ, 1 ਨੰਬਰ ਤੇ ਕਾਂਗਰਸ ਹੋਣੀ ਹੈ ਸਿੱਧੀ।
ਹੋਰ ਵੀ ਲੋਕ ਨੇ, ਕੀ ਲੱਗਦਾ ਜੀ ਕਿਸ ਦੀ ਸਰਕਾਰ ਬਣੇਗੀ?
ਸੈਂਟਰ 'ਚ ਕਾਂਗਰਸ ਦੀ ਬਣੇਗੀ।
ਸੈਂਟਰ 'ਚ ਕਾਂਗਰਸ ਹੀ ਬਣਦੀ ਵਾਰੀ ਆ।
ਤੇ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ?
ਅੰਮ੍ਰਿਤਸਰ ਦੀ ਸੀਟ ਦਾ ਹੈਗਾ ਵਾ ਜ਼ਿਆਦਾ ਔਜਲੇ ਦੇ ਹੱਕ 'ਚ ਵੀ ਹੈਗੀ ਆ ਤਾਂ ਆਮ ਆਦਮੀ ਪਾਰਟੀ 'ਚ ਵੀ ਹੈਗੀ ਆ, ਹੋਰ ਕੋਈ ਪਾਰਟੀ 'ਚ ਨਹੀਂ ਹੈਗੀ। ਇਹਨਾਂ ਦੋਵਾਂ ਦਾ ਕੰਪੀਟੀਸ਼ਨ ਹੋਏਗਾ, ਨਾ ਬੀਜੇਪੀ ਦਾ ਹੋਏਗਾ, ਨਾ ਕਿ ਸ਼੍ਰੋਮਣੀ ਕਮੇਟੀ ਦਾ ਹੋਏਗਾ।
ਕੀ ਲੱਗਦਾ ਤੁਹਾਨੂੰ, ਕੀ ਲੱਗਦਾ?
ਸੈਂਟਰ 'ਚ ਕਾਂਗਰਸ ਸਰਕਾਰ ਆਏਗੀ ਜੀ।
ਕਿਹੜੇ ਕੰਮ ਚਾਹੁੰਦੇ ਜਿਹੜੇ ਪਹਿਲ ਦੇ ਆਧਾਰ ਤੇ ਹੁਣ ਜੇਕਰ ਕਾਂਗਰਸ ਜਾਂ ਬੀਜੇਪੀ ਕੋਈ ਵੀ ਸਰਕਾਰ ਆਉਂਦੀ ਹੈ ਤੇ ਕਿਹੜੇ ਕੰਮ ਚਾਹੋਗੇ ਪਹਿਲ ਦੇ ਆਧਾਰ ਤੇ ਅੰਮ੍ਰਿਤਸਰ 'ਚ ਖਾਸ ਕਰਕੇ ਹੁਣ?
ਅੰਮ੍ਰਿਤਸਰ 'ਚ ਸਭ ਤੋਂ ਪਹਿਲਾਂ ਤਾਂ ਨਸ਼ਾ ਮੁਕਤ ਹੋਣਾ ਚਾਹੀਦਾ। ਨਸ਼ਾ ਅੰਮ੍ਰਿਤਸਰ 'ਚ ਬਹੁਤ ਜ਼ਿਆਦਾ ਵਧਿਆ ਹੋਇਆ। ਕਾਂਗਰਸ ਦੀ ਸਰਕਾਰ ਆਏਗੀ, ਉਮੀਦ ਤੇ ਹਰ ਕੋਈ ਕਰਦਾ, ਬਾਕੀ ਫੈਸਲਾ ਤੇ ਵਕਤ ਹੀ ਕਰਦਾ ਵਾ ਜੋ ਵੀ ਕਰਦਾ। ਬਾਕੀ ਸੈਂਟਰ ਦੀ ਮੈਂ ਗੱਲ ਕਰਾਂ ਤੇ ਉੱਥੇ ਤੇ ਮੋਦੀ ਸਾਹਿਬ ਸਾਡੇ ਵਾਂਗੂ ਜੰਮੇ ਹੀ ਨਹੀਂ, ਉਹ ਬਾਇਓਲੋਜੀਕਲੀ ਨਹੀਂ ਜੰਮੇ ਹੋਏ। ਉਹ ਕਹਿੰਦੇ ਮੈਨੂੰ ਰੱਬ ਨੇ ਵੈਸੇ ਹੀ ਭੇਜਿਆ। ਉਹ 547 ਚੋਂ 647, 747 ਵੀ ਕਹਿਣ ਤੇ ਆ ਸਕਦੀਆਂ, ਕਿਉਂਕਿ ਉਹਨਾਂ ਨੂੰ ਰੱਬ ਨੇ ਭੇਜਿਆ ਹੋਇਆ।
ਮਗਰ ਮੁਕਾਬਲੇ ਦੀ ਗੱਲ ਕਰੀਏ, ਟੱਕਰ ਦਾ ਮੁਕਾਬਲਾ ਹੈ, ਪੰਜਾਬ ਤੋਂ ਬਾਹਰ ਦੀ ਗੱਲ ਕਰੀਏ ਗੱਠਜੋੜ ਹੈ।
ਜਿੰਨਾ ਮਰਜ਼ੀ ਜੋ ਵੀ ਸਭ ਕੁਝ ਨਜ਼ਰ ਆ ਰਿਹਾ, ਜਿਹੜੇ ਐਗਜ਼ਿਟ ਪੋਲ ਹੈਗੇ ਆ ਨਾ, ਇਹ ਸਭ ਗੋਦੀ ਮੀਡੀਆ ਦੇ ਹੈਗੇ ਆ। ਸੱਚਾਈ ਇਹਦੇ 'ਚ ਕੁਛ ਨਹੀਂ ਹੈਗੀ। ਇਹ ਤੇ ਸੱਚਾਈ 4 ਜੂਨ ਨੂੰ ਹੀ ਪਤਾ ਲੱਗੇਗੀ। ਜਿਹੜੇ ਆ
ਇਹ ਕਿੰਨਾ ਕਿੰਨਾ ਕੁ ਵੇਟ ਕਰ ਰਹੇ ਹੋ 4 ਜੂਨ ਦਾ? 4 ਜੂਨ ਵੀ ਆ ਗਈ ਆ, ਬਸ ਇੱਕ ਦਿਨ ਰਹਿ ਗਿਆ।
ਹਾਂਜੀ, ਬਸ 4 ਜੂਨ ਨੂੰ ਤੁਹਾਨੂੰ 10-12 ਵਜੇ ਤੱਕ ਪਤਾ ਲੱਗ ਜਾਏਗਾ, 300 ਪਲੱਸ ਸੀਟ ਕਾਂਗਰਸ ਦੀ ਆਏਗੀ।
ਨੌਜਵਾਨਾਂ ਨੇ ਵੀ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇਸ ਵਾਰ ਕਿਸ ਦੀ ਸਰਕਾਰ ਬਣੇਗੀ। ਕੀ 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 ਨਾਮ ਹੈ ਜੀ?
ਦੀਪਕ।
ਕੀ ਲੱਗਦਾ ਜੀ ਇਸ ਵਾਰ ਕਿਸ ਦੀ ਸਰਕਾਰ ਬਣਨ ਜਾ ਰਹੀ ਹੈ?
ਬੀਜੇਪੀ ਦੀ।
ਕਿਉਂ, ਕੀ ਖਾਸ ਕੀ ਹੈ ਬੀਜੇਪੀ 'ਚ? ਕਿਹੜੇ ਕੰਮ ਪਸੰਦ ਹੈ ਬੀਜੇਪੀ ਦੇ?
ਸਾਰੇ ਕੰਮ ਪਸੰਦ ਆ ਭਾਜੀ।
ਕਿਹੜੇ?
ਟੋਟਲੀ ਜਿੰਨੇ ਵੀ ਇਹਨਾਂ ਨੇ ਕੰਮ ਕੀਤੇ ਦੇਸ਼ ਵਾਸਤੇ, ਸਭ ਕੁਝ ਕੀਤਾ ਇਹਨਾਂ ਨੇ। ਦੇਸ਼ ਦੀ ਜੀਡੀਪੀ ਇਹਨਾਂ ਨੇ ਵਧਾਈ ਹੈ, ਹਰ ਚੀਜ਼ ਇਹਨਾਂ ਨੇ ਬਹੁਤ ਵਧੀਆ ਕੀਤੀ ਦੇਸ਼ ਵਾਸਤੇ। ਕਾਂਗਰਸ ਨੇ ਜੋ 70 ਸਾਲਾਂ ਨੇ ਕੀਤਾ, ਬੀਜੇਪੀ ਨੇ 10 ਸਾਲਾਂ ਨੇ ਕਰਤਾ।
ਮਗਰ ਗੱਲ ਕਰੀਏ ਤਾਂ ਪੰਜਾਬ ਤੋਂ ਬਾਹਰ ਗੱਠਜੋੜ ਦੀ ਸਰਕਾਰ ਹੈ, ਕਾਂਗਰਸ ਤੇ ਬਾਕੀ ਸਾਰੀਆਂ ਪਾਰਟੀਆਂ, ਆਮ ਆਦਮੀ ਪਾਰਟੀ, ਗੱਠਜੋੜ ਹੋਣ ਜਾ ਰਿਹਾ। ਕੀ ਲੱਗਦਾ ਇਸ ਮੁਕਾਬਲਾ ਟੱਕਰ ਦਾ ਰਹਿਣ ਵਾਲਾ ਹੈ?
ਉਹ ਸਰ ਟੱਕਰ ਹੈ ਕੋਈ ਨਹੀਂ, ਸਾਹਮਣੇ ਹੈ ਕੋਈ ਨਹੀਂ, ਫੇਸ ਕਿਹੜਾ ਹੈਗਾ ਸਾਹਮਣੇ ਟੱਕਰ? ਜਿਹੜੀ ਬੀਜੇਪੀ ਟੱਕਰ ਹੋਣੀ ਮੋਦੀ ਦੀ, ਉਹ 7 ਦਿਨ 7 ਦਿਨ ਨਵੇਂ ਪ੍ਰਧਾਨ ਮੰਤਰੀ ਹੋਣਗੇ, ਉਹੀ ਗੱਲ ਹੋਣੀ ਆ।
ਜੀ ਕੱਲ੍ਹ ਰਿਜ਼ਲਟ ਆਉਣ ਵਾਲਾ, ਕਿੰਨੀ ਕੁ ਉਡੀਕ ਹੈ?
ਫੁੱਲ ਠੀਕ ਆ ਭਾਜੀ, ਬੇਫਿਕਰ ਹੋ।
ਕੰਮ ਕੰਮ ਕਿਹੜੇ ਚਾਹੁੰਦੇ ਹੋ ਕਿ ਕੋਈ ਵੀ ਸਰਕਾਰ ਆਵੇ, ਕਿਹੜੇ ਕੰਮ ਚਾਹੋਗੇ ਪਹਿਲ ਦੇ ਆਧਾਰ ਤੇ ਹੁਣ?
ਸਭ ਤੋਂ ਪਹਿਲੇ ਤੇ ਇੱਥੇ ਨਸ਼ਾ ਬੰਦ ਹੋਣਾ ਚਾਹੀਦਾ, 2 ਨੰਬਰ ਸ਼ਰਾਬ ਬੰਦ ਹੋਣੀ ਚਾਹੀਦੀ ਹੈ। ਟੋਟਲੀ ਜੋ ਵੀ ਇੱਥੇ ਕ੍ਰਾਈਮ ਹੈ, ਕ੍ਰਾਈਮ ਖਤਮ ਹੋਣਾ ਚਾਹੀਦਾ ਸਾਰਾ ਹੀ ਦੇਸ਼ ਵਿੱਚ। ਜੇ ਕਿਤੇ ਯੋਗੀ ਸਰਕਾਰ ਆ ਗਈ ਤਾਂ ਵੈਸੇ ਕੋਈ ਖਤਮ ਹੋ ਜਾਣਾ।
ਜੀ ਬਿਲਕੁਲ, ਜਿਹੜੇ ਲੋਕਾਂ ਦਾ ਲਗਾਤਾਰ ਜਿਹੜੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਜ਼ਿਆਦਾ ਜੇ ਗੱਲ ਕਰੀਏ ਤਾਂ ਬੀਜੇਪੀ ਦਾ ਨਾਮ ਸਾਹਮਣੇ ਆ ਰਿਹਾ, ਮਗਰ ਕੱਲ ਦੇਖਣਾ ਹੋਵੇਗਾ ਸਰਕਾਰ ਕਿਸ ਦੀ ਬਣਦੀ ਹੈ, ਕਿਉਂਕਿ ਰਿਜ਼ਲਟ ਨੂੰ ਆਉਣ ਨੂੰ ਕੁਝ ਮਹਿਜ਼ ਥੋੜੇ ਪਲਾਂ ਦੀ ਉਡੀਕ ਹੈ ਤੇ ਰਿਜ਼ਲਟ ਜ਼ਰੂਰ ਆਵੇਗਾ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ ਦਾ summer news ਅੰਮ੍ਰਿਤਸਰ।